ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਐਮਸੀ ਇਲੈਕਸ਼ਨਾਂ ਦੀਆਂ। ਕਈ ਜਗ੍ਹਾ 'ਚ ਅੱਜ ਪੰਜਾਬ 'ਚ ਐਮਸੀ ਇਲੈਕਸ਼ਨਾਂ ਹੋਈਆਂ ਨੇ, ਜਿਸ ਦੇ ਵਿੱਚ ਸਰਦੂਲਗੜ੍ਹ ਸ਼ਹਿਰ ਵੀ ਸ਼ਾਮਲ ਸੀ। ਅੱਜ ਆਪਾਂ ਗੱਲ ਕਰਾਂਗੇ 7 ਨੰਬਰ ਵਾਰਡ ਤੋਂ। 7 ਨੰਬਰ ਵਾਰਡ ਤੋਂ ਭੈਣ ਚਰਨਜੀਤ ਕੌਰ ਨੇ ਵਧੀਆ ਜਿੱਤ ਪ੍ਰਾਪਤ ਕੀਤੀ ਹੈ। ਜਿੱਤਣ ਤੋਂ ਬਾਅਦ ਉਹਨਾਂ ਦੇ ਘਰ ਖੁਸ਼ੀ ਵਾਲਾ ਮਾਹੌਲ ਹੈ। ਪੂਰੇ ਵਾਰਡ ਦੇ ਲੋਕ ਉਹਨਾਂ ਨੂੰ ਵਧਾਈਆਂ ਦੇਣ ਲਈ ਘਰ ਵਿਖੇ ਪਹੁੰਚ ਰਹੇ ਨੇ। ਇਸ ਖੁਸ਼ੀ ਦੇ ਪ੍ਰੋਗਰਾਮ ਦੇ ਵਿੱਚ ਡੀਜੇ, ਭੰਗੜੇ ਅਤੇ ਢੋਲ ਵਜਾ ਕੇ ਖੁਸ਼ੀ ਦਾ ਪ੍ਰਗਟਾਵਾ ਉਹਨਾਂ ਦੇ ਸਮਰਥਕ ਕਰ ਰਹੇ ਨੇ। ਤੁਹਾਨੂੰ ਇਹ ਵੀ ਦੱਸ ਦਈਏ, ਇਹ ਭੈਣ ਜੀ ਸਾਬਕਾ ਸਰਪੰਚ ਬਲਵਿੰਦਰ ਸਿੰਘ ਆਲੀਕੇ ਉਹਨਾਂ ਦੇ ਭੈਣ ਜੀ ਨੇ ਤੇ ਅਵਤਾਰ ਸਿੰਘ ਤਾਰੀ ਜੋ ਕਿ ਇਹਨਾਂ ਦੇ ਰਿਸ਼ਤੇਦਾਰ ਨੇ। 7 ਨੰਬਰ ਵਾਰਡ ਤੋਂ ਭੈਣ ਚਰਨਜੀਤ ਕੌਰ ਨੇ ਜਿੱਤ ਪ੍ਰਾਪਤ ਕੀਤੀ ਹੈ। ਪੂਰੀ ਵੀਡੀਓ ਦੇਖਣ ਲਈ ਸਾਡੇ ਨਾਲ ਜੁੜੇ ਰਹੋ ਅਤੇ ਤੁਸੀਂ ਵੀ ਖੁਸ਼ੀ ਪ੍ਰਗਟ ਕਰੋ ਅਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਜੇਕਰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫਾਲੋ ਕਰ ਲਓ। ਜੇਕਰ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਸਾਰੇ ਕਰਜ਼ੇ ਲੈ ਜਾਣ ਭਰ ਜੇ ਨੋਟਾਂ ਨਾਲ ਹਵੇਲੀ, ਵੇ ਗੱਲ ਮੰਨੇ ਜੇ ਤੂੰ ਇੱਕ ਵੇਰੀ। ਗੱਲ ਮੰਨੇ ਜੇ ਮੇਰੀ, ਥਾਣੇਦਾਰ ਬਣਾ ਇੱਕ ਬੇਲੀ, ਵੇ ਆਪ ਫੜਾ ਕੇ ਆਪ ਛਡਾ ਕੇ, ਆਪ ਫੜਾ ਕੇ ਆਪ ਛਡਾ ਕੇ ਕਰੀਏ ਗੱਲ ਨਵੇਲੀ। ਸਾਰੇ ਕਰਜ਼ੇ ਲੈ ਜਾਣ ਭਰ ਜੇ ਨੋਟਾਂ ਨਾਲ ਹਵੇਲੀ, ਵੇ ਗੱਲ ਮੰਨੇ ਜੇ ਤੂੰ ਇੱਕ ਵੇਰੀ। ਗੱਲ ਮੰਨੇ ਜੇ ਮੇਰੀ, ਥਾਣੇਦਾਰ ਬਣਾ ਇੱਕ ਬੇਲੀ, ਵੇ ਆਪ ਫੜਾ ਕੇ ਆਪ ਛਡਾ ਕੇ, ਆਪ ਫੜਾ ਕੇ ਆਪ ਛਡਾ ਕੇ ਕਰੀਏ ਗੱਲ ਨਵੇਲੀ। ਆਪੇ ਸਿੰਘ ਫਸਾ ਕੇ ਰਾਜੀ ਨਾਵਾਂ ਆਪ ਕਰਾਵਾਂਗੇ। ਲੈ ਲੈ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਪਾਵਾਂਗੇ, ਲੈ ਲੈ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਪਾਵਾਂਗੇ।
ਬੜੇ ਪਕੌੜੇ ਛੱਡ ਦੇ ਸ਼ੇਖ ਚਿੱਲੀ ਦੀ ਭੈਣੇ ਨੀ, 4 ਕਿੱਲੇ ਜੋ ਕੋਲ ਨੇ ਮੇਰੇ, ਐ 4 ਕਿੱਲੇ ਜੋ ਕੋਲ ਨੇ ਮੇਰੇ, ਕਿਉਂ ਕਰਾਉਣਾ?
ਪਿਆਰਾ ਪਿਆਰੇ।
ਕਾਲੇ ਕਾਲੇ ਚਸ਼ਮੇ ਅੱਖਾਂ ਤੇ ਧਰੇ ਹੋਏ ਆ, ਪਾ ਕੇ ਪੁੱਠੇ ਕੁੜਤੇ ਪਜਾਮੇ ਫੜੇ ਹੋਏ ਆ, ਲੱਕ ਦੀਆਂ ਜੁੱਤੀਆਂ ਨੇ ਗੁੱਚੀ ਖੁੰਝੇ ਲਾਏ ਆ, ਨੀ ਗੁੱਚੀ ਖੁੰਝੇ ਲਾਏ ਆ, ਨੀ ਗੁੱਚੀ ਖੁੰਝੇ ਲਾਏ।